ਹਾਂਜੀ ਜੀ, ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਅੱਜ ਕੰਮ ਸ਼ੁਰੂ ਕਰਨ ਲੱਗੇ ਹਾਂ ਜੀ, ਤੂੜੀ ਵਾਲੇ ਰੀਪਰ ਦਾ ਕੰਮ ਸਟਾਰਟਿੰਗ ਕਰਨ ਲੱਗੇ ਹਾਂ ਜੀ। ਇਹ ਨਵਾਂ ਲਿਆਂਦਾ ਜੀ ਸਾਡੇ ਚੀਕਿਓਂ, ਇਹ ਘੁੰਮਣ ਵਾਲਾ ਆਪਣੇ ਆਪ ਹੀ ਟਰੈਕਟਰ ਦੇ ਉੱਤੇ ਲਾਈ ਜਾਊਗਾ, ਜਿਹੜਾ ਰੀਪਰ ਚੱਲਦਿਆਂ ਕਬਾੜ ਆਉਂਦਾ ਜੀ। ਇਹ ਦੇਖੋ ਜੀ, ਇਹ ਅਸੀਂ ਕੱਲ੍ਹ ਲੈ ਕੇ ਆਏ ਸੀ ਦੋ ਹਜ਼ਾਰ ਰੁਪਈਏ ਦਾ। ਇਹ ਜੀਤੂ ਕਹਿੰਦਾ ਜੀ ਆਪਾਂ ਲਾਉਣਾ ਵਾ ਸ਼ੈੱਡ। ਅੱਜ ਅਸੀਂ ਕਰਨ ਲੱਗੇ ਸੀ ਕੰਮ ਸ਼ੁਰੂ। ਜੀਤੂ, ਕੀ ਕਰਨ ਲੱਗੇ ਆ ਅੱਜ?
ਅੱਜ ਤੂੜੀ ਦੀ ਤਿਆਰੀ ਚੱਲਣ ਡਈ ਆ, ਬੈੱਡ ਲਾਉਣੇ ਆ ਤੂੜੀ ਵਾਲੀਆਂ ਟਰਾਲੀਆਂ ਦੇ।
ਤੂੜੀ ਵਾਲੀਆਂ ਦੇ?
ਹੂੰ।
ਅੱਜ ਆਂਦੇ ਤੂੜੀ ਤਾੜੀ ਐਤਕੀ ਕਹਿੰਦੇ ਬਣਾਉਣੀ ਨਹੀਂ ਕਿਸੇ ਨੇ ਵੀ।
ਨਹੀਂ ਬਣਾਉਣੀ, ਆਪਦੀ ਤਾਂ ਬਣੇਗੀ ਹੋਈ ਜੇ ਹੋਰ ਕੋਈ ਨਾ ਬਣਾਏਗਾ ਤੇ।
ਬਣੂਗੀ, ਆਪਣੀ ਬਣਾਵਾਂਗੇ। ਹੈਂ, ਚਲੋ ਕਰੀਏ ਫਿਰ ਸ਼ੁਰੂ ਕੰਮ।
ਆਪਣੀ ਤੇ ਬਣਾਵਾਂਗੇ ਹੀ। ਹਾਂ, ਕਰੀਏ ਸ਼ੁਰੂ ਕੰਮ, ਲਾ ਦਾਂਗੇ।
ਚਲੋ ਆਹ ਇੱਕ ਪੁਰਜਾ ਲਾਇਆ, ਪਤਾ ਨਹੀਂ ਕੀ ਕੀ ਕਹਿਣਾ ਤੂੰ।
ਇੱਧਰ ਆ ਨਿਉਂਦੇ ਦੀ ਲੋੜ ਤਾਂ ਹੈ ਨਹੀਂ ਸੀ, ਚਲੋ ਲਾ ਕੇ ਦੇਖ ਲੈਨੇ, ਘੱਟਾ ਨਾ ਖਿੱਚੇ।
ਅੱਛਾ, ਬੁਰਸ਼ ਤੇ ਹੋ ਗਏ ਆਂਦੇ ਵਾਸਤੇ ਹੈਂ, ਕੱਟੇ ਸਾਫ ਲਈ।
ਹਾਂ, ਆਹ ਸਾਡਾ ਮਨਿੰਦਰ ਸਿੰਘ ਵੀ ਆ ਗਿਆ ਏ, ਕੁਝ ਇਹ ਰਾਏ ਦੇਗਾ ਵੀ ਇਹਦਾ ਕੋਈ ਫਾਇਦਾ ਹੈਗਾ ਕਿ ਨਹੀਂ। ਵੀਡੀਓ ਬਣਦਾ ਹੀ ਆ, ਇਹਦਾ ਕੋਈ ਫਾਇਦਾ ਹੋਏਗਾ ਕਿ ਨਹੀਂ ਹੋਏਗਾ।
ਇਹਦਾ ਫਾਇਦਾ ਬਹੁਤ ਹੋਏਗਾ।
ਇਹ ਉਸ ਤਰ੍ਹਾਂ ਕੱਪੜਾ ਮਾਰਨਾ ਪੈਂਦਾ ਏ, ਕੱਪੜੇ ਕੱਪੜੇ ਦੀ ਲੋੜ ਨਹੀਂ ਪਏਗੀ।
ਉਹ ਤਰ੍ਹਾਂ ਕੱਪੜਾ ਮਾਰਨਾ ਪੈਂਦਾ ਉਸ ਤਰ੍ਹਾਂ ਦਾ।
ਹੈਂ,
ਲੋੜ ਨਹੀਂ ਪੜੇਗੀ ਕੱਪੜੇ ਕੀ ਤੋਂ।
ਠੀਕ ਹੈ। ਵੈਸੇ ਇੱਕ ਬੰਦਾ ਐਕਸਟਰਾ ਚਾਹੀਦਾ ਸੀ ਉਰੇ। ਹੈਂ,
ਇੱਕ ਚਾਹੀਦਾ ਪੂਰਾ।
ਚਲਿਓ ਫਿਰ ਲਾਈਏ ਫਿਰ ਉਹਨੂੰ।
ਹਾਂ,
ਨਹੀਂ ਤੂੰ ਨੌਂਦਾ ਨਾ ਵੀ ਨਹੀਂ ਚਾਹੀਦਾ ਆ ਜਿਹੜਾ।
ਨਹੀਂ ਸੀ ਚਾਹੀਦਾ। ਜਦੋਂ ਹਵਾ ਅੰਦਰ ਨੂੰ ਖਿੱਚਦਾ ਹੈ ਨਾ ਪੱਖਾ ਅੰਦਰਲੀ ਸਾਈਡ ਨੂੰ, ਉਦੋਂ ਇਹ ਜਿਹੜੀ ਹੈ ਨਾ ਉਹ ਪਿਆ ਹੋਇਆ ਪੁਰਜਾ, ਉਹ ਫਿਰ ਅੰਦਰ ਨੂੰ ਚਲੇ ਜਾਂਦਾ ਹੈ ਹਵਾ ਦੇ ਨਾਲ,
ਹੂੰ ਫਿਰ ਲੋੜ ਹੀ ਨਹੀਂ ਜਾਂਦੀ ਹੈਂ।
ਇਹਦੀ ਲੋੜ ਨਹੀਂ ਸੀ।
ਅੱਛਾ,
ਬਾਕੀ ਇੱਕ ਵਾਰੀ ਚੈੱਕ ਕਰਕੇ ਦੇਖਦੇ ਹਾਂ।
ਨਹੀਂ ਤੂੰ ਆ ਦੋ ਬੁਰਸ਼ ਕਾਹਤੋਂ ਲਾਤੇ ਆ, ਇੱਕ ਬਹੁਤ ਨਹੀਂ ਸੀਗਾ।
ਨਹੀਂ, ਦੋਵਾਂ ਦੇ ਨਾਲ ਜਿਹੜਾ ਮਾੜਾ ਮੋਟਾ ਹੋਏਗਾ, ਥੋੜ੍ਹੀ ਜਿਹੀ ਲੰਬਾਈ ਘੱਟ ਸੀ, ਫਿਰ ਇੱਕ ਥੋੜ੍ਹਾ ਜਿਹਾ ਐਂ ਨੂੰ ਕਰਕੇ ਲਾਤਾ, ਇੱਕ ਉਰੇ ਨੂੰ ਕਰ ਦੇਖਦੇ ਹਾਂ ਲਾ ਕੇ।
ਕਈ ਤਾਂ ਗੁੱਦਾ ਲਾਉਂਦੇ ਹੁੰਦੇ ਆ, ਗੁੱਦਾ ਸਹੀ ਰਹਿਣਾ, ਇਹ ਘੁੰਮਣ ਦਾ ਦਿੱਕਤ ਆਊਗੀ।
ਹਾਂ, ਨਾ ਗੁੱਦਾ ਸਹੀ ਰਹੇਗਾ, ਗੁੱਦਾ ਲਾ ਕੇ ਦੇਖ ਲਾਂਗੇ।
ਇਹ ਗੁੱਦਾ ਸਹੀ ਰਹੂਗਾ, ਗੁੱਦਾ ਲੱਗ ਜੇ ਨਾ, ਗੁੱਦਾ ਜਿੱਦਾਂ ਆਵੇ ਇਹਦੇ ਨਾਲ ਆ ਲੱਗਾ ਹੋਇਆ ਵੇ।
ਹੂੰ, ਚਲੋ ਵੀ।
ਇੱਕ ਟਰਾਲੀ ਤੇ ਕਰਤੀ ਤਿਆਰ, ਬੈੱਡ ਲਾਤਾ ਇੱਕ।
ਰੀਪਰ ਦੀ ਤਿਆਰੀ, ਤੂੜੀ ਦੀ ਤਿਆਰੀ ਦੀ ਵਿਆਹ ਜਿੰਨੇ, ਜਦੋਂ ਮੁੰਡੇ ਦਾ ਵਿਆਹ, ਕੁੜੀ ਦਾ ਵਿਆਹ ਜਿੰਨੀ ਤਿਆਰੀ ਹੋ ਜਾਂਦੀ ਹੈ, ਕਿਸੇ ਨੇ ਕਰਨਾ ਹੋਵੇ।
ਹਾਂ, ਕਿੱਥੇ ਲਾਉਣਾ? ਕਿੱਥੇ ਲਾ ਦੇ, ਲਾਉਣਾ ਇੱਧਰ ਲਾ ਦੇ।
ਵਿੱਡ ਲਾਓ, ਫਿਰ ਡਾਲੇ ਲਾਓ, ਫਿਰ ਉਹਨਾਂ ਦੇ ਨਟ ਲਾਓ।
ਕਿੱਥੇ ਲੱਗਣਾ ਹੈ? ਲਿਆ।
ਚੰਗੀ ਤਰ੍ਹਾਂ ਕਸੀ, ਨਟ ਨੱਚਦੇ ਨਾ ਰਹਿਣ ਤੇਰੇ।
ਉਹ ਨਟ ਨਹੀਂ ਢਿੱਲੇ ਰਹਿਣਗੇ, ਨਾ ਤਾਂ ਟੁੱਟ ਭਲੇ ਜਾਣਗੇ।
ਜੋਤ, ਇੱਕ ਨਾ ਹੋਰ ਵਾਵਾ ਸਾਰਿਆਂ ਤੇ ਲਾ ਲਾ ਦੀ ਵਿੱਚ ਸਰਾਖ ਵੇਖ ਲਾ, ਇੱਥੇ ਹੋਣਾ ਇੱਕ। ਆਹ ਤੇ ਚੱਲ, ਆਹ ਤੇ ਰਹਿਣ ਚੱਲ ਕੱਸ।
ਵਿਆਹ ਤੋਂ ਆ ਵੀ ਗਏ ਆ।
ਇੰਨਾ ਵੀ ਨਾ ਲਾਈ ਹੋਰ ਪਲ ਜਿੰਨਾ ਇੱਕ ਨਾਲ ਵੀ ਦਾਬ ਜੀ
ਕਿੰਨੇ ਕੁ ਰਹਿ ਗਏ ਆ ਨਟ?
ਦਾ ਹੈ।
ਕਿੰਨੇ ਕੁ ਰਹਿ ਗਏ ਆ?
ਅਜੇ ਤਾਂ ਵਾਵਾ ਪਏ ਆ।
ਐਨ ਉੱਪਰ ਲਾ ਲਈ ਆ ਗੋਟੀ ਹੁਣ।
ਆਹੋ, ਉੱਤੇ ਸਹੀ ਕੱਸੀ ਜਾਂਦੀ ਆ, ਥੱਲੋਂ ਇਹਦੇ ਕੋਲ ਕੱਸੇ ਨਹੀਂ ਜਾਣ ਤੇ ਮਣੀਆਂ ਕੋਲ।
ਇਹ ਰੋਟੀਆਂ ਜੋਗਾ ਹੀ ਆ ਇਹ ਵੀ।
ਉਹ ਆ ਗਈ, ਇੰਸਪੈਕਟਰ ਵੀ ਆ ਗਈ ਹੈ। ਚੱਲ
ਪੱਠੇ ਪੱਠੇ ਵੱਢ ਪੱਠੇ ਵੱਢਣ ਵਾਲੀ।
ਚੱਲ ਇਹਨੂੰ ਲਾ। ਇੰਸਪੈਕਟਰ ਸਾਹਿਬ ਵੀ ਆ ਗਏ ਜੀ ਸਾਡੇ ਐਮਐਲਏ ਸਾਹਿਬ ਚੌਧਰੀ ਦਿੱਲੂ ਰਾਮ ਪਹੁੰਚ ਚੁੱਕੇ ਨੇ ਪੱਠੇ ਵੱਢਣ ਵਾਸਤੇ। ਹੁਣ ਹੁਣ ਪੱਠੇ ਵੱਢ ਹੈਂ। ਚੌਧਰੀ ਦਿੱਲੂ ਰਾਮ ਆ ਚੁੱਕੇ ਨੇ ਸਾਡੀ ਨਗਰੀ ਦੇ ਵਿੱਚ। ਬਲਕਿ ਦੀ ਬੈਗ ਨਹੀਂ ਸਹੀ ਬਣਾ, ਬੈਗ ਨਹੀਂ ਸਹੀ।
ਹੈਂ? ਪਲਕ ਆਹੋ ਕੱਲ ਹੀ ਕਹਿਣ ਦੀ ਆਂਦੀ ਮੈਨੂੰ।
ਨਾ ਕਸੇ।
ਕੱਸੇ ਗਏ ਸਾਰੇ? ਹੈਂ?
ਲੈ ਜਾਣਾ ਸੀ, ਉਹ ਬਦਲਾਣਾ ਕਿ ਬਾਅਦ ਚ ਬਦਲਣਾ ਹੈ?
ਨਹੀਂ ਕੱਸੇ ਗਏ ਸਾਰੇ
ਨਾ, ਇੱਧਰਲੇ ਰਹਿਣ ਦੇ ਆ।
ਪਰਲੇ ਵਾਲੇ।
ਹੂੰ ਹੂੰ।